ਸਤਿਗੁਰ ਜੀ ਮੈਂ ਡੀਐਸਪੀ ਟਾਂਡਾ ਦਵਿੰਦਰ ਬਾਜਵਾ ਮੇਰੇ ਨਾਲ ਇੰਸਪੈਕਟਰ ਗੁਰਿੰਦਰਜੀਤ ਸਿੰਘ ਨਾਗਰਾ ਐਸਐਚਓ ਟਾਂਡਾ ਸਭ ਤੋਂ ਪਹਿਲਾਂ ਤੇ ਮੈਂ ਅੱਜ ਖਾਲਸਾ ਦਿਵਸ ਦੀਆਂ ਵਿਸਾਖੀ ਦੀਆਂ ਸਾਰੇ ਇਲਾਕਾ ਨਿਵਾਸੀਆਂ ਨੂੰ ਸਾਰੀ ਸੰਗਤਾਂ ਨੂੰ ਵਧਾਈ ਦਿੰਦਾ ਮੈਂ ਬੇਨਤੀ ਕਰਦਾ ਕਿ ਸਾਡੇ ਇਲਾਕੇ ਦੇ ਵਿੱਚ ਗੁਰਦੁਆਰਾ ਪੁਲਪੁਕਤਾ ਸਾਹਿਬ ਤੇ ਟਾਲੀ ਸਾਹਿਬ ਹੈਗੇ ਆ ਜਿਹੜੇ ਇੱਥੇ ਅੱਜ ਇਹਨਾਂ ਦੇ ਇੱਥੇ ਪ੍ਰੋਗਰਾਮ ਹੈ ਬਹੁਤ ਵੱਡਾ ਧਾਰਮਿਕ ਪ੍ਰੋਗਰਾਮ ਹੈਗਾ ਜੀ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਤੇ ਸਾਰੇ ਛੋਟੇ ਵੀਰਾਂ ਨੂੰ ਬੇਨਤੀ ਕਰਦਾ ਕਿ ਧਾਰਮਿਕ ਭਾਵਨਾਵਾਂ ਦੇ ਨਾਲ ਹੀ ਗੁਰਦੁਆਰਾ ਸਾਹਿਬ ਆਇਓ ਫੁੱਲੜਬਾਜੀ ਕਰਨ ਆਇਓ ਦੇਖੋ ਤੁਸੀਂ ਕੀ ਇਹਦੇ ਟਰੈਕਟਰ ਦੇ ਪੂਰਾ ਇਹਨੂੰ ਆਪਣੇ ਐਂਟਰਟੇਨਮੈਂਟ ਦਾ ਸਾਧਨ ਬਣਾਇਆ ਆ ਇੱਕ ਖੇਤੀ ਦਾ ਹਜ਼ਾਰ ਆ ਖੇਤੀ ਦੇ ਨਾਲ ਰਿਲੇਟਡ ਇਹਨੂੰ ਹੈਗਾ ਆ ਇਹਨੂੰ ਤੁਸੀਂ ਆਪਣੇ ਐਂਟਰਟੇਨਮੈਂਟ ਦਾ ਸਾਧਨ ਬਣਾ ਕੇ ਤੇ ਨਜਾਇਜ਼ ਖਰਚਾ ਕੀਤਾ ਆ ਮੈਂ ਬੇਨਤੀ ਕਰਦਾ ਆ ਕਿ ਇਹਨੂੰ ਇਹਨੂੰ ਅਸੀਂ ਬੋਰਡ ਕਰਾਂਗੇ ਔਰ ਮੈਨੂੰ ਇਹ ਲੱਗਦਾ ਕਿ ਮਿਨੀਮਮ ਇਹਨੂੰ 2.5 2 ਲੱਖ ਦੇ ਕਰੀਬ ਇਹਨੂੰ ਫਾਈਨ ਹੋਊਗਾ ਤੇ ਇਹ ਤੁਸੀਂ ਭਰਨ ਦੇ ਕਾਬਲ ਨਹੀਂ ਹੈਗੇ ਤੇ ਮੈਂ ਇਸ ਕਰਕੇ ਬੇਨਤੀ ਕਰ ਰਹੀ ਹਾਂ ਦਾ ਤੁਸੀਂ ਆਪਣੇ ਸਿਸਟਮ ਦੇ ਵਿੱਚ ਰਹਿ ਕੇ ਇਹਨੂੰ ਖੇਤੀ ਵਾਲਾ ਸਾਧਨਾ ਇਹਨੂੰ ਖੇਤੀ ਦੇ ਲਈ ਵਰਤੋ ਆਪਣੇ ਐਂਟਰਟੇਨਮੈਂਟ ਲਈ ਨਾ ਵਰਤੋ ਥੈਂਕ ਯੂ ਜੀ ਇਹ ਪਿੰਡ ਕਿਧਾਰੀ ਚੱਕਦਾ ਹੈ ਜੀ ਤੇ ਇਹ ਅਸੀਂ ਆ ਜਾ ਰਹੇ ਸੀਗੇ ਗੁਰਦੁਆਰਾ ਸਾਹਿਬ ਆਫੇ ਇਧਰ 라ਉਂਡ ਕਰਨ ਜਾ ਰਹੇ ਸੀਗੇ ਤੇ ਸਾਨੂੰ ਰਸਤੇ ਤੇ ਟਕਰਿਆ ਤੇ ਇਹਨੂੰ ਅਸੀਂ ਠਾਣੇ ਲੈ ਆ ਕੇ ਬੰਡ ਕੀਤਾ ਥੈਂਕ ਯੂ ਜੀ